ਉੱਪਰ ਲਈ ਫਿਰਦਾ ਹੈ। ਤੋ ਇਹਦੇ ਨਾਲ ਕੀ ਹੁੰਦਾ ਹੈ? ਜਿਹੜੇ ਸੰਤ ਜਨ ਨੇ, ਉਹ ਦੂਜਿਆਂ ਦਾ ਉੱਪਰ ਉੱਪਰ ਦੇਖਦੇ ਨੇ, ਤਾਂ ਉੱਪਰ ਉੱਪਰ ਤੇ ਸਾਰੇ ਹੀ ਚੰਗੇ ਨੇ, ਕੋਈ ਵੀ ਬੁਰਾ ਨਹੀਂ ਹੈ, ਇੱਕ ਵੀ ਬੁਰਾ ਨਹੀਂ ਹੈ। ਉੱਪਰ ਉੱਪਰ ਦੇਖਣਾ ਹੋਵੇ ਤਾਂ ਬੜੇ ਬੜੇ ਡਾਕੂਆਂ ਦੇ ਉੱਪਰ ਵੀ ਕੁਛ ਨਾ ਕੁਛ ਭਲਾਈ ਦਿਖਾਈ ਦੇ ਜਾਏਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਆਪਣੇ ਵਿੱਚ ਗਹਿਰਾ ਝਾਤ ਮਾਰਨਾ ਹੋਵੇ, ਗੁਸਤਾਖੀ ਮਾਫ, ਬੜੇ ਤੋਂ ਬੜੇ ਸਤਸੰਗੀਆਂ ਨੂੰ ਵੀ ਆਪਣੇ ਅੰਦਰ ਬੁਰਾਈ ਦਿਖਾਈ ਦੇ ਜਾਏਗੀ, ਕੁਛ ਨਾ ਕੁਛ ਖਾਮੀ ਦਿਖਾਈ ਦੇ ਜਾਏਗੀ, ਕੁਛ ਨਾ ਕੁਛ ਕਮਜ਼ੋਰੀ ਦਿਖਾਈ ਦੇ ਜਾਏਗੀ, ਹੁੰਦੀ ਹੈ। ਇੱਕ ਤੇ ਇਹ ਹੈ ਕਿ ਦੂਜਿਆਂ ਨੂੰ ਸਿਰਫ ਉੱਪਰ ਉੱਪਰ ਵੇਖਣਾ, ਆਪਣੇ ਵਿੱਚ ਗਹਿਰਾ ਦੇਖਣਾ। ਤੇ ਜਿਸ ਗਹਿਰਾ ਦੇਖਦੇ ਨੇ ਤਾਂ ਆਪਣੇ ਵਿੱਚ ਤੇ ਕਈ ਜਨਮਾਂ ਦੇ ਮਾੜੇ ਸੰਸਕਾਰ ਪਏ ਨੇ, ਬੜਾ ਕੁਝ ਪਿਆ। ਤੋ ਇਸ ਤਰ੍ਹਾਂ ਦੇ ਪੁਰਸ਼ ਜਗਤ ਦੀ ਨਿੰਦਾ ਕਰਨ ਤੋਂ ਬਾਜ਼ ਆ ਜਾਂਦੇ ਨੇ ਔਰ ਆਪਣੇ ਆਪ ਨੂੰ ਹੀ ਕਹਿੰਦੇ ਨੇ, ਅਸੀਂ ਬੁਰੇ ਹਾਂ। ਕਬੀਰ ਸਭ ਤੇ ਹਮ ਬੁਰੇ। ਸੰਸਾਰੀ ਤੇ ਜਿਹੜਾ ਰਾਜਨੀਤਿਕ ਹੈ, ਇਹ ਦੂਜਿਆਂ ਦੀ ਸੱਤ ਪੀੜ੍ਹੀਆਂ ਨੂੰ ਭੰਡਣ ਲੱਗ ਪੈਂਦਾ। ਇਹਦਾ ਪਿਓ ਇੰਜ ਆਉਂਦਾ ਸੀ, ਇਹਦਾ ਦਾਦਾ ਵੀ ਇੰਜ ਆਉਂਦਾ ਸੀ, ਇਹਦਾ ਪਰਦਾਦਾ ਵੀ ਚੋਰ ਸੀ, ਇਹਦਾ ਨਕੜ ਦਾਦਾ ਵੀ ਚੋਰ ਸੀ। ਬੜਾ ਦੂਰ ਤੱਕ ਚਲਾ ਜਾਂਦਾ ਹੈ, ਬੜਾ ਗਹਿਰਾ ਜਾਂਦਾ ਹੈ। ਇਹਦੇ ਬੱਚੇ ਵੀ ਠੀਕ ਨਹੀਂ, ਇਹਦੀ ਪਤਨੀ ਵੀ ਠੀਕ ਨਹੀਂ, ਇਹਦੀ ਭਰਾ ਵੀ ਠੀਕ ਨਹੀਂ, ਇਹ ਤੇ ਸਾਰਾ ਚੋਰਾਂ ਦਾ ਕੁੰਬਾ ਹੈ। ਬੜਾ ਗਹਿਰਾ ਚਲਾ ਜਾਂਦਾ ਹੈ। ਤੇ ਜਦ ਕੋਈ ਮਨੁੱਖ ਦੂਜਿਆਂ ਦੀ ਗਹਿਰਾਈ ਵਿੱਚ ਜਾਂਦਾ ਹੈ, ਆਪਣੀ ਗਹਿਰਾਈ ਤੋਂ ਬਚ ਜਾਂਦਾ ਹੈ। ਇਹ ਕੁਦਰਤੀ ਗੱਲ ਹੈ, ਇਹ ਮੈਂ ਅਰਜ਼ ਕਰਦੇ ਹਾਂ। ਬਾਰ-ਬਾਰ ਦੂਜਿਆਂ ਨੂੰ ਭੰਡਣ ਵਾਲਾ ਮਨੁੱਖ ਇਸ ਗੱਲ ਦਾ ਸਬੂਤ ਦੇ ਰਿਹਾ ਹੈ ਕਿ ਇਸਨੇ ਆਪਣੇ ਅੰਦਰ ਝਾਤੀ ਨਹੀਂ ਮਾਰੀ। ਬਸ ਇਤਨੀ ਗੱਲ ਹੈ। ਇਹ ਅੰਤਰਮੁਖੀ ਨਹੀਂ ਹੋਇਆ, ਇਹਨੂੰ ਮਰਿਆਦਾ ਦੇ ਜੀਣ ਦੀ ਜਾਚ ਨਹੀਂ ਆਈ। ਯਕੀਨ ਜਾਣੋ, ਸਤਪੁਰਸ਼ ਕਦੀ ਕਿਸੇ ਨੂੰ ਸਿੱਧਾ ਨਹੀਂ ਕਹਿੰਦਾ ਕਿ ਤੂੰ ਬੁਰਾ ਹੈ। ਦਿਸ ਪਿਆ ਸੀ ਗੁਰੂ ਨਾਨਕ ਨੂੰ, ਇਹ ਸੱਜਣ ਨਹੀਂ ਹੈ, ਠੱਗ ਹੈ। ਪਰ ਬੜੇ ਸੋਹਣੇ ਢੰਗ ਨਾਲ ਉਸ ਨੂੰ ਉਪਦੇਸ਼ ਕੀਤਾ ਹੈ, ਸੱਜਣ ਸੇਈ ਨਾਲ ਮੈਂ ਜੋ ਚੱਲਦਿਆਂ ਨਾਲ ਚੱਲਣ। ਐ ਸੱਜਣ, ਸੱਜਣ ਤੇ ਉਹੀ ਨੇ ਜੋ ਹਮੇਸ਼ਾ ਨਾਲ ਹੋਵਣ ਤੇ ਸਾਥ ਦੇਵਣ, ਦੁੱਖ ਸੁੱਖ ਦੇ ਵਿੱਚ ਰਹਿਬਰੀ ਕਰਨ। ਔਰ ਸਤਿਗੁਰ ਦੇ ਕਹਿਣ ਦਾ ਢੰਗ, ਸੱਜਣ ਤੂੰ ਠੱਗੀ ਜ਼ਰੂਰ ਕਰ, ਪਰ ਠੱਗ ਬਣ ਕੇ ਠੱਗੀ ਕਰ, ਸੱਜਣ ਬਣ ਕੇ ਨਾ ਕਰ। ਜਦ ਤੂੰ ਸੱਜਣ ਬਣ ਕੇ ਕਰਦਾ ਹੈ, ਤਾਂ ਬਹੁਤੇ ਤੇਰੇ ਗ੍ਰਿਫਤ ਵਿੱਚ ਆ ਜਾਂਦੇ ਨੇ ਤੇ ਸੱਜਣਤਾ ਬਦਨਾਮ ਹੋ ਜਾਂਦੀ ਹੈ, ਧਰਮ ਬਦਨਾਮ ਹੋ ਜਾਂਦਾ ਹੈ। ਜਦ ਕੋਈ ਧਰਮ ਦੇ ਨਾਂ ਤੇ ਠੱਗੀ ਕਰੇ, ਤਾਂ ਬਹੁਤੇ ਦੁਨੀਆ ਨੂੰ ਧਰਮ ਤੋਂ ਸੱਟ ਲੱਗ ਜਾਂਦੀ ਹੈ, ਧਰਮ ਦੇ ਰਸਤੇ ਤੇ ਚੱਲਣੋਂ ਰੁਕ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਪਾਪ ਕਰੇ ਪਰਮਾਰਥ ਕੇ ਵਸ, ਤੈਂ ਪਾਪਨ ਤੇ ਪੁਨ ਪਾਪ ਲਜਾਈ। ਪਾਪ ਵੀ ਸ਼ਰਮਸਾਰ ਹੋ ਜਾਂਦੇ ਨੇ ਉਸ ਬੰਦੇ ਨੂੰ ਜਿਹੜਾ ਪਾਪ ਧਰਮ ਦੇ ਨਾਂ ਤੇ।